ਸੋ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ adampur ਵਿਖੇ, ਜਿੱਥੇ ਖੂਨਦਾਨ ਕੈਂਪ ਲਗਾਇਆ ਗਿਆ। ਉਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਔਰ ਪਹਿਲਾਂ ਅਸੀਂ ਤੁਹਾਨੂੰ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਧੰਨ ਧੰਨ ਬਾਬਾ ਅ, ਸ਼ਹੀਦ ਬਾਬਾ ਮੱਤੀ ਸਾਹਿਬ ਜੀ ਦਾ ਜਿਹੜਾ ਅ, ਸ਼ਹੀਦੀ ਦਿਹਾੜਾ ਅੱਜ ਜਿਹੜਾ ਮਨਾਇਆ ਜਾ ਰਿਹਾ, ਚਾਲੀ ਵਾਂ ਜਿਹੜਾ ਖੂਨਦਾਨ ਜਿਹੜਾ ਕੈਂਪ ਲਗਾਇਆ ਜਾ ਰਿਹਾ। ਨੌਜਵਾਨ ਦੀ ਜਿਹੜੇ ਖੂਨਦਾਨ ਕਰ ਰਹੇ ਆ, ਬਜ਼ੁਰਗ ਦੀ ਖੂਨਦਾਨ ਕਰ ਰਹੇ ਆ। ਅ, ਖਾਸ ਕਰਕੇ ਅਸੀਂ ਦੇਖਿਆ ਕਿ ਅੱਜ ਜਿਹੜੇ ਪੁਲਿਸ ਮੁਲਾਜ਼ਮ ਦੀ ਆ ਜਿਹੜੇ ਉਹਦੀ ਖੂਨਦਾਨ ਕਰ ਰਹੇ ਆ ਤੇ ਹੋਰ ਜਿਹੜੇ ਕਾਫੀ ਜਿਹੜੇ ਆਗੂ ਹੈਗੇ ਆ ਅ, ਜਿਹੜੇ ਲਗਾਤਾਰ ਜਿਹੜੇ ਖੂਨਦਾਨ ਕਰ ਰਹੇ ਆ ਅੱਜ, ਕਿਉਂਕਿ ਸ਼ਹੀਦੀ ਦਿਹਾੜਾ ਬਾਬਾ ਮੱਤੀ ਸਾਹਿਬ ਜੀ ਦਾ ਆ, ਉਸ ਨੂੰ ਲੈ ਕੇ ਜਿਹੜਾ ਅੱਜ ਜਿਹੜਾ ਅਸੀਂ ਸਿੱਧਾ ਜਿਹੜਾ ਕਵਰੇਜ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ jan punjabi news ਦੇ ਮਾਧਿਅਮ ਰਾਹੀਂ। ਆਪਾਂ ਆਓ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅੱਜ ਤੁਸੀਂ ਖੂਨਦਾਨ ਕੈਂਪ ਅ, ਜਿਹੜਾ ਲਗਾਇਆ ਗਿਆ, ਇਹ ਕਿੰਨੀ ਵਾਰੀ ਆਪਣਾ ਖੂਨਦਾਨ ਕੀਤਾ?
ਮੈਂ ਵੀਰ ਜੀ ਪੰਜਵੀਂ ਵਾਰੀ ਖੂਨਦਾਨ ਕੀਤਾ ਜੀ ਇਹ।
ਤੇ ਸਰ, ਕੀ ਲੋੜ ਪਈ ਹੈ ਜਿਹੜਾ ਤੁਸੀਂ ਖੂਨਦਾਨ ਜਿਹੜਾ ਕੀਤਾ ਜੀ?
ਇਹ ਲੋੜ ਨਹੀਂ ਮੇਰਾ, ਮੈਂ ਇਨਸਾਨੀਅਤ ਤੌਰ ਤੇ ਕੀਤਾ ਹੈ। ਕਿਸੇ ਗਰੀਬ ਪਰਿਵਾਰ ਦਾ ਹੁੰਦਾ ਕੋਈ, ਕਿਸੇ ਕੋਲ ਬਲੱਡ ਨਹੀਂ ਲੈ ਹੁੰਦਾ, ਜਿੱਦਾਂ ਆਪਣੀਆਂ ਬੈਂਕਾਂ ਹੈਗੀਆਂ ਆ ਦਾਨ ਵਾਲੀਆਂ, ਉੱਥੋਂ ਬਲੱਡ ਲੈ ਸਕਦਾ ਗਰੀਬ ਪਰਿਵਾਰ ਕੋਈ।
ਤੇ ਸਰ, ਤੁਸੀਂ ਹੋਰ ਜਿਹੜੇ ਨੌਜਵਾਨ ਆ ਜਿਹੜੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਜਿਸ ਤਰ੍ਹਾਂ ਨੌਜਵਾਨ ਜਿਹੜੀ ਪੀੜ੍ਹੀ ਆ ਨਸ਼ੇ ਨੂੰ ਲੈ ਕੇ ਬਹੁਤ ਅੱਗੇ ਵਧ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਮੈਂ ਤਾਂ ਇਹ ਵੀਰ ਜੀ ਰਿਕੁਐਸਟ ਕਰੂੰਗਾ ਆਪਣੇ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਾ ਜਿਹੜਾ ਇੱਕ ਇਹ ਨਾਸ਼ ਦਾ ਘਰ ਹੈ, ਇਸ ਤੋਂ ਦੂਰ ਹੀ ਰਿਹਾ ਜਾਵੇ ਤਾਂ ਵਧੀਆ ਹੈ।
ਤੇ ਸਰ, ਤੁਸੀਂ ਕਿੱਥੇ ਜੋਬ ਕਰ ਰਹੇ ਹੋ ਇਸ ਵਕਤ ਜਿਹੜੀ?
ਮੈਂ ਸਰ ਐਸਐਸਪੀ ਆਫਿਸ ਦਿਹਾਤੀ, ਐਸਐਸਪੀ ਜਲੰਧਰ।
ਠੀਕ ਹੈ ਸਰ। ਅ, ਸਰਕਾਰੀ ਮੁਲਾਜ਼ਮਾਂ ਨੇ ਦੱਸਿਆ ਕਿ ਜਿਹੜਾ ਖੂਨਦਾਨ ਕਰਨਾ ਬਹੁਤ ਜ਼ਰੂਰੀ ਹੈ, ਉਸ ਦੇ ਨਾਲ ਹੀ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ ਡੋਲਨ ਤੇ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰ। ਕਬੀਰ ਐਸੀ ਹੋਏ ਪਰੀ, ਮਨ ਕੋ ਭਾਵਤ ਕੀਨ। ਮਰਨੇ ਤੇ ਕਿਆ ਡਰਪਣਾ, ਮਰਨੇ।
ਖੂਨਦਾਨ ਮਹਾਦਾਨ, ਅੱਜ ਜਿਹੜਾ ਕੈਂਪ ਲਗਾਇਆ ਜਾ ਰਿਹਾ, ਕਾਫੀ ਜਿਹੜਾ ਅ, ਅ, ਲੋਕਾਂ ਵੱਲੋਂ ਜਿਹੜਾ ਖੂਨਦਾਨ ਦੀ ਕੀਤਾ ਜਾ ਰਿਹਾ, ਉਸ ਦੇ ਨਾਲ ਹੀ ਲੇਡੀਜ਼ ਵੀ ਜਿਹੜੀਆਂ ਖੂਨਦਾਨ ਕਰ ਰਹੀ ਆ, ਉਹਨਾਂ ਦੇ ਨਾਲ ਦੀ ਗੱਲਬਾਤ ਕਰਾਂਗੇ। ਅ, ਅੱਜ ਜਿਹੜਾ ਆਂਟੀ ਜੀ ਖੂਨਦਾਨ ਕੀਤਾ ਜਾ ਰਿਹਾ, ਕਿੰਨਵਾਂ ਤੁਸੀਂ ਖੂਨਦਾਨ ਕਰ ਰਹੇ ਹੋ ਜੀ?
ਮੈਂ ਦੂਜੀ ਵਾਰ ਕਰ ਰਹੀ ਹਾਂ।
ਤੇ ਆਂਟੀ, ਕੀ ਜਿਸ ਤਰ੍ਹਾਂ ਅੱਜ ਨੌਜਵਾਨ ਜਿਹੜੀ ਵਰਗ ਆ, ਉਹ ਕਾਫੀ ਜਿਹੜਾ ਨਸ਼ਾ ਕਰਨ ਲੱਗ ਪਏ ਆ, ਲੇਡੀਜ਼ ਵੀ ਨਸ਼ਾ ਕਰਨ ਲੱਗ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਨਸ਼ਾ ਤਾਂ ਸਿਰਫ ਕੰਮ ਦਾ ਹੀ ਹੋਣਾ ਚਾਹੀਦਾ ਆ। ਤੇ ਜਿਹੜੇ ਨਸ਼ੇ ਕਰਦੇ ਆ ਵੀ ਮਤਲਬ ਮੇਰੇ ਹਿਸਾਬ ਨਾਲ ਤਾਂ ਬਹੁਤ ਮਾੜਾ ਆ। ਇਹਦੇ ਨਾਲ ਸਾਡੀਆਂ ਨਸਲਾਂ ਨੂੰ, ਸੱਭਿਆਚਾਰ ਨੂੰ ਸਾਰੇ ਨੁਕਸਾਨ ਆ। ਨ- ਖੂਨਦਾਨ ਕਰਾਂਗੇ ਤਾਂ ਸਾਡੀ ਬਾਡੀ ਸਹੀ ਰਹੂਗੀ, ਮਤਲਬ ਸਰੀਰ ਦੇ ਵਿੱਚੋਂ ਜਿਹੜਾ ਵਾਧੂ ਬਲੱਡ ਆ ਉਹ ਬਾਹਰ ਜਾਊਗਾ। ਜਿਹੜੀਆਂ ਇਹਨਾਂ ਅੱਜ ਕੱਲ੍ਹ ਬਿਮਾਰੀਆਂ ਜਿੱਦਾਂ ਹੋਈਆਂ, ਕੋਲੈਸਟਰੋਲ ਵਗੈਰਾ, ਯੂਰਿਕ ਐਸਿਡ ਵਗੈਰਾ ਜਾਂ ਹੋਰ ਵੀ ਆ, ਇਹ ਸਿਰਫ ਜਦੋਂ ਅਸੀਂ ਖੂਨਦਾਨ ਨਹੀਂ ਕਰਦੇ ਜਾਂ ਅਸੀਂ ਕੰਮ ਕਰਨਾ ਛੱਡ ਦਿੰਦੇ ਆ, ਉਹਦੇ ਨਾਲ ਹੁੰਦੀਆਂ। ਉਹਦੇ ਨਾਲ ਸਾਨੂੰ ਇਹ ਕਰਨਾ ਚਾਹੀਦਾ।
ਤੇ ਆਂਟੀ ਜੀ, ਕੀ ਤੁਸੀਂ ਜਿਹੜੇ ਪੰਜਾਬ ਦੀਆਂ ਜਿਹੜੀਆਂ ਧੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪੰਜਾਬ ਦੀਆਂ ਧੀਆਂ ਨੂੰ ਮਤਲਬ ਆਪਣੇ ਸੱਭਿਆਚਾਰ ਦਾ ਤੇ ਆਪਣਾ ਜੋ ਵੀ ਆ ਖਾਣ ਪਾਣ, ਜਿੱਦਾਂ ਅੱਜ ਕੱਲ੍ਹ ਜਿਹੜੇ ਬੱਚੇ ਆ, ਛੋਟੇ ਆ, ਵੱਡੇ ਆ, ਸਾਰੇ ਆਪਣਾ ਜਿਹੜਾ ਘਰ ਦਾ ਖਾਣਾ ਆ, ਜਿੱਦਾਂ ਜਿਹੜਾ ਜਿਹਨੂੰ ਕਹਿੰਦੇ ਵਿਰਾਸਤੀ ਸਾਡਾ ਖਾਣਾ, ਸਾਗ ਆ, ਮੱਕੀ ਦੀ ਰੋਟੀ ਆ, ਉਹਨਾਂ ਨੂੰ ਛੱਡ ਕੇ ਬਾਹਰਲੇ ਖਾਣੇ ਨੂੰ ਜ਼ਿਆਦਾ ਤਰਜੀਹ ਦਿੰਦੇ ਆ। ਮੇਰੀਆਂ ਤਾਂ ਆਪਣੀਆਂ ਬੱਚੀਆਂ ਨੂੰ, ਧੀਆਂ ਭੈਣਾਂ ਨੂੰ, ਸਾਰਿਆਂ ਨੂੰ ਇਹੀ ਸਲਾਹ ਆ ਵੀ ਆਪਣੇ ਬੱਚਿਆਂ ਨੂੰ ਬਹੁਤਾ ਟਾਈਮ ਦਿਓ, ਆਪਣੇ ਨਾਲ ਰੱਖੋ, ਉਹਨਾਂ ਨੂੰ ਪਰਮਾਤਮਾ ਦੇ ਨਾਲ ਤੇ ਆਪਣੇ ਸੱਭਿਆਚਾਰ ਦੇ ਨਾਲ ਜੋੜਨਾ ਚਾਹੀਦਾ ਹੈ।
ਸੋ ਆਂਟੀ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਜਿਹੜਾ ਸੱਭਿਆਚਾਰਕ ਜਿਹੜਾ ਉਹਨੂੰ ਕਾਇਮ ਰੱਖਣਾ ਚਾਹੀਦਾ ਆ। ਉਸ ਦੇ ਨਾਲ ਹੀ ਅੰਕਲ ਨੇ ਦੀ ਬੈਠੇ ਹੋਏ, ਉਹਨਾਂ ਦੇ ਨਾਲ ਦੀ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ ਆਪਣਾ ਜੀ?
ਓਂਕਾਰ ਸਿੰਘ।
ਅਹ ਸਰ, ਜਿਹੜਾ ਜੀ ਤੁਸੀਂ ਖੂਨਦਾਨ ਕਰ ਰਹੇ ਹੋ, ਕਿੰਨਵਾਂ ਕਰ ਰਹੇ ਹੋ?
ਸ਼ੁਰੂਆਤ ਹੀ ਹੈ ਭਾਜੀ, ਪਹਿਲੀ ਵਾਰੀ ਕਰਨ ਲੱਗਾ ਮੈਂ।
ਤੇ ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਨੌਜਵਾਨ ਜਿਹੜੀ ਪੀੜ੍ਹੀ ਆ ਬਹੁਤ ਨਸ਼ੇ ਨੂੰ ਵੱਧ ਰਹੀ ਆ ਔਰ ਸਰਕਾਰਾਂ ਵੀ ਜਿਹੜਾ ਨਸ਼ੇ ਨੂੰ ਜਿਹੜਾ ਠੰਡ ਨਹੀਂ ਪਾ ਰਹੀਆਂ, ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਕਹਿਣ ਨੂੰ ਤਾਂ ਕੀ ਕਹਾਂ, ਸਰਕਾਰਾਂ ਦੀ ਨਲਾਇਕੀਆਂ ਕਹਿ ਸਕਦੇ ਹਾਂ। ਮੈਂ ਤਾਂ ਖੁਦ ਬਹੁਤ ਵਾਰੀ, ਕਈ ਵਾਰੀ ਕਈ ਬੱਚਿਆਂ ਨੂੰ ਫੜ ਕੇ ਰੋਕਣ ਦੀ ਕੋਸ਼ਿਸ਼ ਕੀਤੀ ਆ ਵੀ ਮਤਲਬ ਪਿੱਛੇ ਤੱਕ ਪਹੁੰਚਾਂ ਬੱਚਿਆਂ ਦੇ ਜਿੱਥੇ ਟੀਕੇ ਲਾਉਂਦੇ। ਮੈਂ ਇੱਥੇ ਤੱਕ ਵੀ ਦੇਖਿਆ ਵੀ ਲੋਕਾਂ ਦੇ ਨਿਆਣੇ ਅੱਡੀਆਂ ਤੱਕ ਵੀ ਸਰਿੰਜਾਂ ਲਾਉਂਦੇ ਮੈਂ ਦੇਖੇ ਆ। ਪਰ ਬਾਅਦ 'ਚ ਫਿਰ ਮੈਨੂੰ ਕਿਸੇ ਨੇ ਹੀ ਟੋਕ ਦਿੱਤਾ, ਕਹਿੰਦੇ ਵੀ ਤੂੰ ਇਹ ਪੇਸ਼ ਪੈ ਜਾਂਦੇ ਹੁੰਦੇ ਨਸ਼ੇ ਵਾਲੇ ਵੀ, ਕਹਿੰਦੇ ਵੀ ਮਤਲਬ ਕੱਲ੍ਹ ਨੂੰ ਤੇਰੇ ਘਰੇ ਕੋਈ ਨਸ਼ੇ ਦੀ ਡਰਿਪ ਸਿੱਟ ਜਾਣ ਤੇ ਮਤਲਬ ਬਾਅਦ 'ਚ ਫਿਰ ਇਹਨੇ ਤੇਰੇ ਘਰੇ ਛਾਪਾ ਪਾ ਦੇਣਾ ਵੀ ਤੂੰ ਛੱਡ ਦੇ। ਫਿਰ ਇਹਨਾਂ ਦਾ ਹਿਸਾਬ ਤਾਂ ਕਹਿੰਦੇ ਥੋੜ੍ਹਾ ਹੀ ਹੁੰਦਾ ਨਸ਼ੇ ਪੱਤੇ ਵਾਲਿਆਂ ਦਾ। ਫਿਰ ਭਾਜੀ ਮੈਂ ਪਿੱਛੇ ਹਟ ਗਿਆ, ਨਹੀਂ ਤਾਂ ਮੈਂ ਬਹੁਤ ਆਪਣੇ ਨਿਆਣਿਆਂ ਦੇ ਨਾਲ ਵੀ ਛੋਟੇ ਛੋਟੇ ਬੱਚੇ ਦੇਖੇ ਆ ਜਿਹੜੇ ਮਤਲਬ ਇਹਨਾਂ ਇਸ ਲਾਈਨ 'ਚ ਪਏ ਹੋ ਆ। ਬਹੁਤ ਸੰਭਾਲਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ, ਪਰ ਚਲੋ ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਚਾਹੀਦੀ ਹੈ ਜੀ।
ਤੇ ਤੇ ਸਰ, ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਭਾਜੀ, ਸੰਦੇਸ਼ ਇਹ ਹੋਈ ਆ, ਮਤਲਬ ਗੁਰੂ ਸਾਹਿਬ ਦੀ ਕਿਰਪਾ ਤੋਂ ਬਗੈਰ ਤਾਂ ਕੁਝ ਨਹੀਂ ਹੈਗਾ। ਸਮਝ ਆ, ਅੱਜ ਕੱਲ੍ਹ ਜਿੱਦਾਂ ਦੁਨੀਆ ਛੇਤੀ ਕਮਾਉਣ ਵਾਲੇ ਦੇ ਪਾਸੇ ਤੁਰ ਪਈ ਆ, ਹੱਥੀਂ ਮਿਹਨਤ ਵਾਲੇ ਦੇ ਪਾਸੇ ਨੂੰ ਧਿਆਨ ਧਿਆਨ ਘੱਟ ਆ। ਮਤਲਬ ਬੈਠੇ ਬੈਠੇ ਚਾਹੁੰਦੇ ਵੀ ਮਤਲਬ ਸਾਡੀ ਜੇਬ ਦੇ ਵਿੱਚ ਵੀ ਰਾਤ ਨੂੰ ਸੌਈਏ, ਸਵੇਰ ਨੂੰ ਸਾਡੀ ਜੇਬ 'ਚ ਆ ਜਾਏ। ਇੱਦਾਂ ਨਹੀਂ, ਮਤਲਬ ਜਿੰਨਾ ਚਿਰ ਅਸੀਂ ਹੱਥੀਂ ਕਿਰਤ ਵਾਲੇ ਪਾਸੇ ਨਹੀਂ ਤੁਰਦੇ ਹੈਗੇ, ਦੋ ਨੰਬਰ ਵਾਲੇ ਦੇ ਪਾਸੇ ਤਾਂ ਭਾਜੀ ਰੱਬੇ ਰਾਖਾ ਜੀ।
ਸੋ ਆਪਾਂ ਅੰਕਲ ਉਹਨਾਂ ਦੇ ਨਾਲ ਦੀ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਜਿਹੜਾ ਨੌਜਵਾਨ ਜਿਹੜਾ ਵਰਗ ਆ ਉਹਨਾਂ ਨੂੰ ਵੱਧ ਚੜ੍ਹ ਕੇ ਜਿਹੜਾ ਖੂਨਦਾਨ ਕਰਨਾ ਚਾਹੀਦਾ ਆ ਔਰ ਜਿਹੜਾ ਪੰਜਾਬ ਦਾ ਜਿਹੜਾ ਸੱਭਿਆਚਾਰ ਆ ਉਹਨੂੰ ਕਾਇਮ ਰੱਖਣਾ ਚਾਹੀਦਾ। ਲਗਾਤਾਰ ਤੁਸੀਂ ਜੁੜੇ ਰਹੋ jan punjabi news ਨਾਲ। ਜੀ ਖੂਨਦਾਨ ਜਿਹੜਾ ਕੈਂਪ ਲਗਾਇਆ ਗਿਆ, ਉਸ ਦੇ ਨਾਲ ਹੀ ਬਜ਼ੁਰਗ ਜਿਹੜੇ ਆ ਉਹਦੀ ਖੂਨਦਾਨ ਕਰ ਰਹੇ ਆ, ਉਹਨਾਂ ਦੇ ਨਾਲ ਦੀ ਆਪਾਂ ਗੱਲਬਾਤ ਕਰਾਂਗੇ। ਸਰ, ਜਿਸ ਤਰ੍ਹਾਂ ਅੱਜ ਜਿਹੜਾ ਖੂਨਦਾਨ ਕੀਤਾ, ਫਿਰ ਵੀ ਤੁਹਾਡੀ ਕਾਫੀ ਜਿਹੜੀ ਉਮਰ ਹੋ ਗਈ ਹੈ, ਫਿਰ ਵੀ ਤੁਸੀਂ ਜਿਹੜਾ ਖੂਨਦਾਨ ਕੀਤਾ ਜੀ?
ਹਾਂਜੀ ਹਾਂਜੀ, ਖੂਨਦਾਨ ਤਾਂ ਕਰਨਾ ਹੀ ਚਾਹੀਦਾ ਆ। ਬਸ ਇੱਕੋ ਹੀ ਆ ਜੀ, ਬਲੱਡ ਬੈਂਕ ਵਾਲੇ ਜਦੋਂ ਖੂਨਦਾਨ ਅਸੀਂ ਕਰੀਦਾ ਨਿਰਸਵਾਰਥ, ਜਦੋਂ ਇਹ ਨਹੀਂ ਦੇਣਾ ਹੁੰਦਾ ਉਦੋਂ ਫੇਰ ਜਿਹੜੇ ਸਾਡੇ ਵੀ ਜਾਂਦੇ ਡੋਨਰ ਨਾ ਮੰਗਿਆ ਕਰਨ, ਬਸ ਖੂਨ ਦੇ ਦਿਆ ਕਰ, ਨਹੀਂ ਤਾਂ ਹਰੇਕ ਸਾਲ ਹੀ ਕਰਦੇ ਆ।
ਤੇ ਸਰ, ਕਾਫੀ ਜਗ੍ਹਾ ਤੇ ਜਿਹੜੇ ਖੂਨਦਾਨ ਦਾ ਕੈਂਪ ਲਗਾਏ ਦੀ ਜਾਂਦੇ ਆ, ਬਾਅਦ ਚ ਜਿਹੜੇ ਗਰੀਬ ਵਰਗ ਆ ਉਹਨਾਂ ਦੇ ਕੋਲੋਂ ਪੈਸੇ ਵੀ ਲਏ ਜਾ ਰਹੇ ਆ, ਫਿਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਨਹੀਂ ਚਲੋ ਪੈਸੇ ਜੇ ਤਾਂ ਉਹਨੀ ਨਾ ਸਫਾਈ ਸਫੂਈ ਖੂਨ ਦੀ ਕਰਦੇ ਆ ਕੋਈ, ਉਹਦੇ ਬਾਰੇ ਤਾਂ ਲੈਣੇ ਜਾਇਜ਼ ਹੀ ਆ, ਕੌਣ ਕੋਲੋਂ ਤਾਂ ਕਿਸੇ ਨੇ ਦੇਣੇ ਨਹੀਂ ਹੈ ਨਾ। ਲੇਕਿਨ ਜਿਹੜੇ ਉੱਦਾਂ ਖੂਨ ਵੇਚਣ ਦਾ ਉਹ ਮਾੜੀ ਗੱਲ ਆ।
ਤੇ ਜਿਸ ਤਰ੍ਹਾਂ ਸਰ ਹੁਣ ਜਿਹੜੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ੇ ਨੂੰ ਬਹੁਤ ਅੱਗੇ ਵਧ ਰਹੀ ਆ, ਅਹ ਕੀ ਕਹਿਣਾ ਚਾਹੋਗੇ ਤੁਸੀਂ?
ਨਸ਼ਾ ਤਾਂ ਦੇਖੋ ਜੀ, ਇਹ ਤਾਂ ਕੁਛ ਤਾਂ ਸਰਕਾਰਾਂ ਦੇ ਹੱਥ 'ਚ ਆ ਨਸ਼ਾ ਬੰਦ ਕਰਨਾ, ਕੁਛ ਅਧਿਆਤਮਿਕ ਤੌਰ ਤੇ ਲੋਕਾਂ ਦੇ ਵਿੱਚ ਸੋਝੀ ਆ ਜਾਏ ਕਿ ਅਸੀਂ ਜਿਹੜਾ ਨਸ਼ਾ ਹੈ ਸਿਹਤ ਲਈ ਵੀ ਹਾਨੀਕਾਰਕ ਆ, ਤਾਂ ਧਾਰਮਿਕ ਤੌਰ ਤੇ ਹੀ ਵੀ ਮਾੜਾ ਆ, ਤੇ ਤਾਂ ਹੀ ਨਸ਼ਾ ਤਾਂ ਬੰਦ ਹੋ ਸਕਦਾ ਜੀ। ਤੇ ਬਾਕੀ ਚਲੋ ਜਿੱਥੇ ਕੋਈ ਜੁੜਿਆ, ਜੇ ਚੰਗੇ ਕੰਮ ਨਾਲ ਜੁੜਨਾ ਜੁੜਨਾ ਹੀ ਚਾਹੀਦਾ ਆ।
ਤੇ ਸਰ, ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹ ਕਹਿੰਦੇ ਜੀ, ਨਸ਼ਿਆਂ ਤੋਂ ਰਹਿਤ ਰਹੋ, ਪੜ੍ਹੋ ਲਿਖੋ, ਤਰੱਕੀਆਂ ਕਰੋ ਤੇ ਆਪਣਾ ਖੇਲਣ ਮੱਲਣ ਕਰੋ, ਪਾਪ ਨਾ ਕਰੋ। ਕਿਸੇ ਦਾ ਪੁੰਨ ਹੁੰਦਾ ਤਾਂ ਕਰ ਲਓ, ਕਿਸੇ ਦਾ ਬੁਰਾ ਨਾ ਕਰੋ, ਭਲਾ ਭਲਾ ਕਰੋ ਬਸ।
ਸੋ ਅੰਕਲ ਉਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਖੂਨਦਾਨ ਜਿਹੜਾ ਆ ਵੱਧ ਚੜ੍ਹ ਕੇ ਨੌਜਵਾਨਾਂ ਨੂੰ ਕਰਨਾ ਚਾਹੀਦਾ ਆ। ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ adampur ਤੋਂ ਦੇਖ ਰਹੇ ਹੋ ਤੁਸੀਂ।
ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ ਬਈ ਗਲਤ ਪਾਸਿਓਂ ਹਟ ਕੇ ਚੰਗੇ ਪਾਸੇ ਆਉਣ, ਗੁਰਦੁਆਰਾ ਸਾਹਿਬ ਆ ਕੇ ਸੇਵਾ ਕਰਿਆ ਕਰਨ, ਸੰਗਤ ਕਰਨ। ਸੰਗਤ ਦੇ ਵਿੱਚ ਹੀ ਸਾਰੀ ਸੇਵਾ ਹੈ, ਜੋ ਪ੍ਰਾਪਤ ਹੋਣਾ ਸਾਨੂੰ ਸੰਗਤ ਵਿੱਚੋਂ ਹੀ ਹੋਣਾ ਹੈ। ਚੰਗੀ ਸੰਗਤ ਕਰਿਆ ਕਰੀਏ, ਜੈਸੀ ਸੰਗਤ ਵੈਸੀ ਰੰਗਤ। ਜੇ ਚੰਗੀ ਸੰਗਤ ਕਰਾਂਗੇ ਤਾਂ ਲਾਭ ਵੀ ਸਾਨੂੰ ਚੰਗਾ ਹੀ ਮਿਲਣਾ ਹੈ, ਜੇ ਮਾੜੀ ਸੰਗਤ ਕਰਾਂਗੇ ਤਾਂ ਫਿਰ ਫਲ ਵੀ ਸਾਨੂੰ ਉਹੋ ਜਿਹਾ ਹੀ ਮਿਲਣਾ ਹੈ। ਇਸ ਤੋਂ ਇਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਭਾਈ ਚੰਗੀ ਸੰਗਤ ਕਰਿਆ ਕਰੋ ਜੀ।
ਹਉ ਕੁਰਬਾਨ ਹਉ ਕੁਰਬਾਨ ਜਾਈ ਤੇਰੇ ਹਉ ਕੁਰਬਾਨ ਜਾਈ ਕੁਰਬਾਨ ਜਾਈ, ਹਉ ਕੁਰਬਾਨ ਜਾਈ ਤੇਰੇ ਨਾਮੇ। ਹਉ ਕੁਰਬਾਨ ਜਾਉ ਮੇਰੇ ਹਉ ਕੁਰਬਾਨ ਜਾਈ ਤੇਰੇ ਨਾਮੇ, ਹੋ ਕੁਰਬਾਨ ਜਾਈ ਤੇਰੇ ਨਾਮੇ।
ਹਉ ਕੁਰਬਾਨ ਜਾਈ ਤੇਰੇ ਨਾਮੇ, ਹਉ ਕੁਰਬਾਨ,
ਹਉ ਕੁਰਬਾਨ
ਜਾਈ ਤੇਰੇ ਨਾਮੇ।
ਜਿਸ
ਨੂੰ ਬਖਸ਼
ਜਿਸ ਨੂੰ ਬਖਸ਼ ਹੈ ਮੇਰੇ ਪਿਆਰ,
ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।